ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ, ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਹਰ ਵਾਰ ਦੀ ਤਰ੍ਹਾਂ ਜਰਸੀਆਂ ਵਹਿੜਾਂ ਦਾ ਜੋੜਾ ਲੈ ਕੇ ਆਇਆ ਤੇ ਸੇਲ ਵਾਲਾ ਕੰਮ ਕਰ ਦੇਣਾ ਦਾ। ਰਿਕੁਐਸਟ ਬੇਨਤੀ ਕਰਦੇ ਆ, ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਫਰਜ਼ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਵੀਡੀਓ ਬਣਾਉਣਾ ਤੇ ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਸੱਜਣੋ ਦਿਆ ਕਰੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਨੂੰ ਆਲ ਸੈੱਟ ਕਰਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ, ਨਰਖ ਪਰਖ ਕਰਕੇ, ਗੱਲਬਾਤ ਸੁਣ ਕੇ ਪੂਰੀ ਡਿਟੇਲ ਤੇ ਫੇਰ ਫੋਨ ਲਾਇਆ ਕਰੋ। ਆਓ ਲੈਨੇ ਆ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ, ਪੁੱਛਦੇ ਆ ਕਿੰਨਵਾਂ ਸੂਆ ਤੇ ਕੀ ਦੁੱਧ ਬਾਅਦ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਜੈ ਜੈਕਾਰ।
ਸ਼ੁਕਰ ਆ। ਹੁਣ ਮੇਰੇ ਹਿਸਾਬ ਨਾਲ ਤੁਸੀਂ ਪਹਿਲਾਂ ਬੁੱਢੇ, ਹੁਣ ਮੁੰਡੇ ਨਹੀਂ ਹੁੰਦੇ ਪਏ ਜੀ, ਜਿਉਂ ਜਿਉਂ ਵੀਡੀਓ ਪਾਉਂਦੇ ਜੀ, ਹਨਾ? ਕਾਲੀ ਦਾੜ੍ਹੀ ਕਾਲੀ ਹੁੰਦੀ ਜਾਂਦੀ ਹੈ ਨਾ। ਚੱਲ, ਹੋਰ ਠੀਕ ਠਾਕ ਆ?
ਹਾਂ, ਸ਼ੁਕਰ।
ਹੱਸਣਾ ਵੀ ਚਾਹੀਦਾ, ਖੁਸ਼ ਵੀ ਰਹਿਣਾ ਚਾਹੀਦਾ। ਬਿਲਕੁਲ ਜੀ। 24 ਘੰਟੇ ਸਾੜ 'ਚ ਵੜੇ ਰਹਿਣਾ ਤੇ ਖੂਨ ਸੜਦਾ ਘਟਦਾ, ਹਨਾ?
ਦੇਣਾ ਬਾਬਾ ਜੀ ਸਤਿਗੁਰ ਨੇ।
ਸਤਿਗੁਰ ਨੇ। ਤੇ ਇਹ ਆ ਕਿ ਮਹਾਰਾਜ ਦਾ ਵੀ ਨਾਮ ਲਵੇ, ਹੱਸੇ ਖੇਡੇ, ਸਾਰੇ ਕੰਮ ਕਰੇ। ਜ਼ਿੰਦਗੀ ਪੈਸਾ ਜਿਹੜਾ ਨਾ, ਪੈਸਾ ਹੱਥਾਂ ਦੀ ਮੈਲ ਆ, ਆਉਂਦਾ ਜਾਂਦਾ ਹੀ ਰਹਿੰਦਾ। ਤੇ ਅੱਜ ਫਿਰ ਦੋ ਆ।
ਹਾਂਜੀ।
ਐਡਰੈਸ ਨੋਟ ਕਰਾਈਏ ਭੈਣ ਭਰਾਵਾਂ ਨੂੰ।
ਐਡਰੈਸ ਜੀ ਆਪਣਾ ਪਿੰਡ ਖੇਮਕਰਨ, ਤਹਿਸੀਲ ਪੱਟੀ, ਤੇ ਹਰ ਵਾਰ ਵਾਲੀ ਤਰ੍ਹਾਂ ਭੁੱਲ ਜਾਣਾ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ।
ਸੀ ਤੇ ਮੋਬਾਈਲ ਨੰਬਰ?
8196 902120।
ਹਾਂਜੀ। ਤੇ ਦੋ ਆ ਤੇ ਕਿੰਨਵਾਂ ਕਿੰਨਵਾਂ ਸੂਆ?
ਬਾਬਾ ਜੀ, ਆਹ ਤੀਸਰੇ ਸੂਏ ਜੇ, ਪਰਲੀ ਦੂਸਰੇ ਸੂਏ ਜੇ।
ਅੱਛਾ।
ਹਾਂਜੀ।
ਇਹ ਲੱਗਦੀ ਤੇ ਵੇਖਣ ਨੂੰ ਵੇਖ ਲਓ ਦੂਜੇ ਸੂਏ ਹੁੰਦੀ ਹੈ ਨਾ।
ਬਾਬਾ ਜੀ, ਲੱਗਣ ਦੀ ਗੱਲ ਨਹੀਂ, ਜਿੰਨਵੇਂ ਸੂਏ ਹੈਗੀ ਆਪਾਂ ਉਨਵੇਂ ਆਖੀ।
ਠੀਕ, ਨਹੀਂ ਸੱਚ ਆ, ਸੱਚਾਈ ਜ਼ਰੂਰੀ ਆ। ਵੇਖਣ ਨੂੰ ਤਾਂ ਭਾਵੇਂ ਦੂਜੇ ਸੂਏ ਕਹਿ ਕੇ ਕੋਈ ਵੇਚ ਲੇ ਤੇ ਹੈਗੀ ਵੀ ਆ, ਪਰ ਜੇ ਤੀਜੇ ਤੇ ਤੀਜੇ ਦੱਸੋ। ਮਗਰ ਕੀ ਆ ਗਿਆ?
ਮਗਰ ਬੱਚਾ ਜੀ।
ਮੇਲ ਕਾਫ। ਤੇ ਤਾਜੀ ਸੂਈ ਅਜੇ, ਜੇਰ ਬਾਕੀ ਰਹਿ ਗਈ ਅੱਧੀ ਕੁ ਪੈਣ।
ਘੰਟਾ ਡੇਢ ਘੰਟਾ ਹੋ ਗਿਆ।
ਡੇਢ ਕੁ ਘੰਟਾ ਆਇਆ ਸੂਈ ਨੂੰ। ਤੇ ਥਣ ਥੁਣ ਬਹੁਤ ਸੋਹਣਾ ਹੈ ਨਾ ਸ਼ਾਹ ਜੀ?
ਬਾਬਾ, ਚਵਾਈ ਬਹੁਤ ਲੱਗੀ।
ਠੰਡੀ ਬੜੀ ਹੋਣੀ ਆ।
ਕੀ
ਹਨਾ? ਕੋਈ ਕੱਢੀ ਕੋਈ ਧਾਰ ਧੂਰ ਤੇ ਨਹੀਂ?
ਬਾਬਾ ਜੀ, ਐ ਰੂੰ ਵਰਗੀ ਹੈ।
ਅੱਛਾ, ਰੂੰ। ਖੋਲ੍ਹ ਕੇ ਤੋਰ ਕੇ ਚੈੱਕ ਕਰਾਈਏ। ਦੁੱਧ ਕਿੰਨਾ ਕੁ ਤੁਹਾਡੇ ਆਈਡੀਏ ਨਾਲ?
ਬਾਬਾ ਜੀ, ਘਰ ਵਾਲਿਆਂ ਨੇ ਆਖਿਆ ਵੀ 16-17 ਕਿਲੋ ਦੇਗੀ।
ਠੀਕ ਆ।
ਹੈਂ?
ਦੇ ਦੇਣਾ ਜੀ ਗਾਈਂ।
ਉਹਨਾਂ ਨੇ ਜੇ ਸਹੀ ਗੱਲ ਪੁੱਛੋ ਨਾ ਤੇ ਜ਼ਿਆਦਾ ਆਖਿਆ ਆਪਾਂ ਨੇ, 16 ਹੀ ਦੇ ਦੇਵੇ, ਇੰਨਾ ਹੀ ਬਹੁਤ।
16 ਕਿਲੋ ਸ਼ਾਹ ਜੀ ਦੁੱਧ ਇਹਨੂੰ ਕੀ ਆਂਦਾ? ਤੇ 16 ਕਿਲੋ ਦੁੱਧ ਕੀ ਆਂਦਾ ਇਹਨੂੰ, ਜਿੱਦਾਂ ਇਹਨੂੰ ਥਣ ਲੇਵਾ ਲੱਗਾ, ਬਾਕੀ ਸੋਹਣੀ ਆ ਬਣਤਰ ਬੁਣਤਰ।
ਥਣ ਤੇ ਇਹ ਜਿਹੜਾ ਇਹਨੂੰ ਅਡਰ ਕੁਆਲਿਟੀ ਲੱਗੀ ਆ ਨਾ, ਉਹ ਤੇ 20 ਕਿਲੋ ਵਾਲੀ ਵਰਗੀ ਲੱਗੀ ਸ਼ਾਹ ਜੀ ਨਾ।
ਬਾਬਾ ਜੀ, ਦੁੱਧ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਜ਼ਿਆਦਾ ਆਖਿਆ, ਆਪਾਂ ਆਖਿਆ ਚੱਲ 16 ਹੀ ਗਿਣੋ ਤੁਸੀਂ।
ਬਾਕੀ ਜਰਸੀ ਕ੍ਰਾਸ ਦੇ ਵਿੱਚ ਸੱਜਣੋਂ ਆ ਗਈ ਜੇ, ਠੀਕ ਆ। ਤੇ ਥਣ ਥੁਣ ਨਾਲ ਜਰਸੀ ਵੀ ਹੈਗੀ ਤੇ ਨਾਲ ਕ੍ਰਾਸ ਵੀ ਆ, ਦੋਵੇਂ ਆ। ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ। ਉਮੀਦ ਕਰਦੇ ਕਿ ਆਪਦੇ ਮਨ ਨੂੰ ਤੁਹਾਡੇ ਨੂੰ ਜ਼ਰੂਰ ਲੱਗੂਗੀ। ਤੇ ਠੰਡੀ ਸੀਲ ਹੈ ਸ਼ਾਹ ਜੀ?
ਮੈਂ ਕਹਿੰਦਾ ਬਾਬਾ ਜੀ, ਮੰਗੇ ਦੀ ਲੋੜ ਨਹੀਂ, ਉਤਰਾ ਹੀ ਚੋਣੀ ਹੈ।
ਠੀਕ ਆ, ਇੰਨੀ ਠੰਡੀ ਆ, ਬਰਫ ਹੀ ਯਾਰ ਫਿਰ।
ਹਾਂਜੀ ਹਾਂ
ਤੇ ਕੀ ਫਿਰ ਲਾਇਆ ਤੇ ਮੁੱਲ ਕੀ ਕਰਤਾ?
ਬਾਬਾ ਜੀ, ਜਿਹੜੀ ਮਰਜ਼ੀ ਦੋ ਚੋਂ ਲੈ ਲੈਣ, ਐਂਡ 45,000 ਦੀ ਹੋਈ।
45,000 ਜਿਹੜੀ।
ਹਾਂਜੀ, ਮੁੱਲ 55 ਕਰਾ ਲੈਣ, 70 ਕਰਾ ਲੈਣ, ਜੋ ਮਰਜ਼ੀ ਕਰਾ ਲੈਣ,
ਹਾਂਜੀ, 45,000 ਦੀ ਜਿਹੜੀ ਸ਼ਾਹ ਜੀ ਕਹਿੰਦੇ ਦੇ ਦਾਂਗੇ, ਜਿਹੜੀ ਮਰਜ਼ੀ ਦੋ ਚੋਂ ਜੋੜਾ।
ਜਿਹੜੀ ਮਰਜ਼ੀ ਦੋ ਚੋਂ ਲੈ।
ਉਹ ਪਿਓਰ ਜਰਸੀ ਜੇ ਤੇ ਹੈਗੀ ਪੰਜਾਬ ਵਾਲੀ ਜੀ। ਆਓ ਸ਼ਾਹ ਜੀ, ਇਹ ਕਿੰਨੇ ਕੁ ਦਿਨ ਲੈ ਜੂਗੀ ਤੁਹਾਡੇ ਵਰਗੇ?
ਬਾਬਾ ਜੀ, ਉਹ ਵੈਟ ਦਾ ਮੈਂ 45,000 ਦੇਖਣਾ, ਕੋਈ 70,000 ਤੋਂ ਘੱਟ ਮੁੱਲ ਹੀ ਨਹੀਂ ਕਰਨਾ।
ਅੱਛਾ ਜੀ,
ਹਾਂਜੀ, ਪਿਓਰ ਜਰਸੀ ਪੰਜਾਬ ਵਾਲੀ, ਠੰਡੀ ਧੀਰੀ ਹੈ ਤੇ 5 ਕੁ ਦਿਨ ਲੈਂਦੀ।
ਠੀਕ ਹੈ ਜੀ, 5-7 ਦਿਨ ਲੈ ਜੂਗੀ।
ਹਾਂਜੀ,
ਦੁੱਧ ਇਹ ਵੀ
ਦੁੱਧ ਇਹ ਵੀ ਬਾਬਾ ਜੀ ਇੰਨਾ ਹੀ ਕੱਢੇਗੀ।
17, 16, 17 ਕਿਲੋ।
ਹਾਂਜੀ,
ਠੀਕ ਹੈ ਜੀ। ਲਓ ਭਾਈ ਸੱਜਣੋ, ਇਹ ਵੀ ਪੰਜਾਬ ਵਾਲੀ ਜਰਸੀ ਆ। ਬਾਕੀ ਕੱਦ ਕਾਠ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਤੇ ਜਰਸੀਆਂ ਬਾਹਲੀਆਂ ਜਾਰੀਆਂ ਵੀ ਨਹੀਂ ਵੱਡੀਆਂ ਹੁੰਦੀਆਂ,
ਪਰ ਇਹਦਾ ਬਾਬਾ ਜੀ ਕੱਦ ਵੱਡਾ।
ਇਹਦਾ ਵੱਡਾ ਥੋੜਾ ਜਿਹਾ ਆਉਂਦੇ ਨੂੰ। ਤੇ ਮੁੱਲ ਇੱਕੋ ਜਿਹਾ ਹੀ ਸ਼ਾਹ ਜੀ ਕਹਿੰਦੇ ਕੀ ਰੱਖਣਾ।
ਮੈਂ ਕਹਿੰਦਾ ਬਾਬਾ ਜੀ ਮੁੱਲ ਇਹਨਾਂ ਕੋ ਕਰ ਜੇਗਾ ਤੇ ਤਾਂ ਕਿਹਾ ਜੀ।
ਨਹੀਂ
ਆਪਾਂ ਦੇਣ ਵਾਲੀ ਬਾਬਾ ਜੀ ਇੱਕੋ ਹੀ ਗੱਲ ਕੀਤੀ, ਦੇਣ ਵਾਲੀ ਹਜ਼ਾਰ ਹਜ਼ਾਰ 15 15 ਵਾਲਾ ਹੀ ਕੰਮ ਹੈ।
ਠੀਕ, ਠੀਕ ਆ ਜੀ। ਲਓ ਭਾਈ ਸੱਜਣੋ, ਸੋਹਣੀਆਂ ਗਾਈਂ ਦੋਵੇਂ ਖੂਬਸੂਰਤ ਆ, ਖਰੀਦਦਾਰੀ ਕਰ ਲਓ। ਸ਼ਾਹ ਜੀ ਇਹ ਵੀ 45 ਦੀ, ਜਿਹੜੀ ਮਰਜ਼ੀ ਲੈ ਜੇ, 45 45 ਹਜ਼ਾਰ ਦੇ ਵਿੱਚ ਜੋੜਾ ਗਾਈਂ ਦਾ ਸ਼ਾਹ ਦੇ ਕੋਲ।
ਉਹਨੇ ਦੀ ਬਾਬਾ ਜੀ ਜਿਹੜੀ ਮਰਜ਼ੀ ਲੈ ਜਾਓ, ਸਾਰੀਆਂ ਇੱਕੋ ਜਿਹੀਆਂ ਆਪਾਂ ਨੂੰ।
ਇੱਕ ਸੂਈ ਸਵਾਈ ਜਿਹੜੀ ਤਾਜ਼ੀ ਤੇ ਇੱਕ ਜਿਹੜੀ ਗੱਭਣ। ਪਿੰਡ ਖੇਮਕਰਨ ਵਿਜ਼ਿਟ ਕਰਕੇ ਆਪਣੀ ਨਰਖ ਪਰਖ ਕਰਕੇ ਲੈ ਜਿਓ। ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਜੀ।